ਕ ਮੀਟਿੰਗ ਕਰਨੀ ਸੀ ਰਿਗਰਡਿੰਗ ਡਰੱਗਸ ਨੂੰ ਲੈ ਕੇ ਤੇ ਪਿੰਡ ਵਾਲਿਆਂ ਨੇ ਵੀ ਮਤਆ ਪਾਇਆ ਵੀ ਅਸੀਂ ਪਿੰਡ ਦੇ ਵਿੱਚ ਬਿਲਕੁਲ ਵੀ ਨਸ਼ਾ ਜਿਹੜਾ ਨਹੀਂ ਵਿਕਣ ਦਿੱਤਾ ਜਾਊਗਾ ਔਰ ਜਿਹੜੇ ਬੱਚੇ ਇੱਥੇ ਕਰਦੇ ਆ ਇਥੋਂ ਪਿੰਡ ਦੀ ਇਹ ਸ਼ਿਕਾਇਤ ਆ ਰਹੀ ਸੀ ਕਿ ਇਥੋਂ ਦੇ ਬੱਚੇ ਜਿਹੜੇ ਆ ਬਾਹਰੋਂ ਨਸ਼ਾ ਲਿਆ ਕੇ ਉਹ ਕਰਦੇ ਆ ਤੇ ਅਸੀਂ ਹੁਣ ਉਹਨਾਂ ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਮ ਵੀ ਲੈ ਲਏ ਆ ਤੇ ਸਾਡੀ ਪੂਰੀ ਕੋਸ਼ਿਸ਼ ਇਹੀ ਰਹੂਗੀ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਪਹਿਲ ਦੇ ਆਧਾਰ ਤੇ ਪਹਿਲਾਂ ਤਾਂ ਉਹਨਾਂ ਨੂੰ ਐਡਮਿਟ ਕਰਵਾਇਆ ਜਾਵੇ ਹਸਪੀਟਲ ਦੇ ਵਿੱਚ ਅਸੀਂ ਡੀਐਸਪੀ ਸਾਹਿਬ ਦੀਪਕੌਰ ਜੀ ਮੈਨੂੰ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਜਿਵੇਂ ਕੀ ਕਰਲੇ ਸੀ ਸਾਡੇ ਪਿੰਡ 'ਚ 31ਵੇਂ ਬਰੀ ਕਮੇਟੀ ਬਣਾਈ ਤੀ ਅੱਜ ਮੈਡਮ ਦੀਪਕੌਰ ਡੀਐਸਪੀ ਨਾਬਾ ਸਾਡੇ ਵਿਚਕਾਰ ਆਏ ਤੇ ਸਾਨੂੰ ਹੱਲਾ ਸੇਰੀ ਦੇ ਕੇ ਗਏ ਤੇ ਸਾਨੂੰ ਕਿਹਾ ਵੀ ਜੋ ਵੇਚਦਾ ਸਾਨੂੰ ਉਹਨਾਂ ਦੇ ਕੰਟੈਕਟ ਨੰਬਰ ਦੋ ਕਿੱਥੇ ਵੇਚਦੇ ਨੇ ਕਿੱਥੇ ਫੜਾ ਕੇ ਜਾਂਦੇ ਨੇ ਜਾਂ ਜਿਹੜੇ ਪੀਂਦੇ ਨੇ ਮਰੀਜ਼ ਨੇ ਮੁੰਡੇ ਉਹਨਾਂ ਨੂੰ ਸਾਡੇ ਸਾਥ ਨਾਲ ਉਹਨਾਂ ਦੇ ਮਾਪਪਾ ਦੇ ਸਾਥ ਨਾਲ ਐਡਮਿਟ ਕਰਾਓ ਕਿ ਜਦੋਂ ਕੋਈ ਬੱਚਾ ਆਪਦਾ ਨਵਾਂ ਨਵਾਂ ਲੱਗਦਾ ਮਾਪੇ ਪਾ ਨੂੰ ਨਹੀਂ ਪਤਾ ਹੁੰਦਾ ਜੀ ਇਹ ਗੱਲ ਦਾ ਉਹ ਕੋਈ ਭੈਣ ਭਾਈ ਦੱਸਦਾ ਜਦ ਮਾਪੇ ਬਾਪ ਗੁੱਸਾ ਕਰਦਾ ਵੀ ਕਿਉਂ ਕਹਿੰਦੇ ਸਾਡੇ ਬੱਚੇ ਨੂੰ ਕਦੇ ਵੀ ਇਹ ਗੱਲ ਦਾ ਗੁੱਸਾ ਨਾ ਕਰੋ ਜੀ ਸਮਾਉ ਦਾ ਧੰਨਵਾਦ ਕਰੋ ਜਾਨੂੰ ਫਿਰ ਘਰਦਿਆਂ ਨੂੰ ਪਤਾ ਲੱਗਦਾ ਜਾਨੂੰ ਗੱਲ ਬਹੁਤ ਦੂਰ ਭੱਗ ਜਾਂਦੀ ਹੈ ਜੀ ਜੇ ਕੋਈ ਆਪਣਾ ਭੈਣ ਭਾਈ ਚਾਹੇ ਬੈਰੀ ਦਾ ਬੱਚਾ ਜੀ ਉਹਦੇ ਜੇ ਆਪਾਂ ਨੂੰ ਕੋਈ ਗੱਲ ਪਤਾ ਲੱਗਦੀ ਹੈ ਤਾਂ ਉੱਲਾ ਨਾ ਰੱਖੋ ਉਹਦੇ ਘਰੇ ਦੱਸੋ ਵੀ ਇਹ ਮਾੜੀ ਸ਼ੰਗਤ ਚੋਂ ਬੈੰਦਾ ਤਾਂ ਜਾ ਕੇ ਕੋਈ ਮਾੜਾ ਮੋਟਾ ਠੱਲਰ ਪੋ ਜੀ ਬਹੁਤ ਜ਼ਿਆਦਾ ਬੁਰੀ ਹਾਲਤਾਂ ਨਹੀਂ ਆ ਫਿਰ ਕੱਲ ਇੱਕ ਮੁੰਡਾ ਸਾਡੇ ਨਾਲ ਜਿਸੀਂ ਕਮੇਟੀ ਬਣਾ ਰਹੇ تھے ਉਹ ਕਹਿੰਦਾ ਵੀ ਮੈਂ ਨਸ਼ਾ ਛੱਡਦਾ ਮੈਨੂੰ ਅਸੀਂ ਕਿਹਾ ਤੈਨੂੰ ਦਵਾਈ ਦਿਵਾਵਾਂਗੇ ਇੱਕ ਦੋ ਮੁੰਡੇ ਕਰਦੇ ਸੀ ਘਰੇ ਵੀ ਜਾ ਕੇ ਉਹਨਾਂ ਦੇ ਉਹਨਾਂ ਨੂੰ ਬੇਨਤੀ ਕਰਕੇ ਆਏ ਵੀ ਤੁਸੀਂ ਕਰੋਨਾ ਨਸਾ ਜੇ ਨਸੇ ਵਾਲਾ ਕੋਈ ਆਉਂਦਾ ਸਾਨੂੰ ਦੱਸੋ ਤੁਹਾਡੇ ਕੋਲੇ ਇੱਥੇ ਬੈਠੋ ਇਕੱਠਾ ਨਾ ਕਰੋ ਤੇ ਹੁਣ ਜਿਵੇਂ ਇੱਥੇ ਆਪਾਂ ਖੜੇ ਆ ਜਗਾ ਦੇ ਇੱਥੇ ਵੀ ਮੁੰਡੇ ਹੁੰਦੇ ਨੇ ਅਸੀਂ ਰੋਕੇ ਨੇ ਅਸੀਂ ਕਹਿੰਦੇ ਵੀ ਜਿਹੜੇ ਸਾਡੇ ਬੱਚੇ ਨੇ ਉਹਨਾਂ ਵੱਲ ਸਰਕਾਰ ਵੱਧ ਤੋਂ ਵੱਧ ਧਿਆਨ ਦੇਵੇ ਜਿਹੜੀਆਂ ਚੀਜ਼ਾਂ ਦੀ ਉਹਨਾਂ ਨੂੰ ਜ਼ਰੂਰਤ ਆ ਉਹ ਸਾਡੇ ਤੱਕ ਮੋਹਿਆ ਕਰੀਆਂ ਜਾਣਾ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਉਹ ਚੰਦ ਖਾ ਕੇ ਉਹਨਾਂ ਨੂੰ ਉੱਚੇ ਲੈਵਲ ਤੱਕ ਪਹੁੰਚਾ ਸਕੀ। ਟੈਗੂ ਪਿੰਡ ਦੇ ਵਿੱਚ ਆਏ ਆ ਤੇ ਇੱਥੇ ਅਸੀਂ ਇੱਕ ਮੀਟਿੰਗ ਕਰਨੀ ਸੀ ਰਿਗਾਰਡਿੰਗ ਡਰੱਗਸ ਨੂੰ ਲੈ ਕੇ। ਤੇ ਪਿੰਡ ਵਾਲਿਆਂ ਨੇ ਵੀ ਮਤਆ ਪਾਇਆ ਵੀ ਅਸੀਂ ਪਿੰਡ ਦੇ ਵਿੱਚ ਬਿਲਕੁਲ ਵੀ ਨਸ਼ਾ ਜਿਹੜਾ ਨਹੀਂ ਵਿਕਣ ਦਿੱਤਾ ਜਾਊਗਾ ਔਰ ਜਿਹੜੇ ਬੱਚੇ ਇੱਥੇ ਕਰਦੇ ਆ ਇਥੋਂ ਪਿੰਡ ਦੀ ਇਹ ਸ਼ਿਕਾਇਤ ਆ ਰਹੀ ਸੀ ਕਿ ਇੱਥੋਂ ਦੇ ਬੱਚੇ ਜਿਹੜੇ ਆ ਬਾਹਰੋਂ ਨਸ਼ਾ ਲਿਆ ਕੇ ਉਹ ਕਰਦੇ ਆ ਤੇ ਅਸੀਂ ਹੁਣ ਉਹਨਾਂ ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਮ ਵੀ ਲੈ ਲਏ ਆ। ਤੇ ਸਾਡੀ ਪੂਰੀ ਕੋਸ਼ਿਸ਼ ਇਹੀ ਰਹੂਗੀ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਪਹਿਲ ਦੇ ਆਧਾਰ ਤੇ ਪਹਿਲਾਂ ਤਾਂ ਉਹਨਾਂ ਨੂੰ ਐਡਮਿਟ ਕਰਵਾਇਆ ਜਾਵੇ ਹਸਪੀਟਲ ਦੇ ਵਿੱਚ ਜਿਹੜੀ ਇਸ ਬਿਮਾਰੀ ਦੇ ਉੱਪਰ ਲੱਗਿਆ ਪਹਿਲਾਂ ਉਹਨਾਂ ਨੂੰ ਉੱਥੋਂ ਸੇਫ ਕੀਤਾ ਜਾਵੇ ਤੇ ਨਾਲ ਦੀ ਨਾਲ ਅਸੀਂ ਜਿਹੜੇ ਨਾਮ ਸਾਨੂੰ ਦੱਸਿਆ ਉਹਨਾਂ ਨੂੰ ਰਾਉਂਡ ਅਪ ਕਰਕੇ ਤੇ ਉਹਨਾਂ ਦੀ ਬੰਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ ਇੱਕ ਕਮਟੇਟੀ ਮੈਂਬਰ ਕਮੇਟੀ ਬਣੀ ਹੈ ਇਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਕਠਿਨਾਈਆਂ ਆਉਂਦੀਆਂ ਪਰ ਸਭ ਲੋਨਾਂ ਦਾ ਫੀਸਾ ਦਿੱਤਾ ਜਾਵੇ ਅੱਜ ਜੀ ਇਹਨਾਂ ਨੇ ਸਾਨੂੰ ਆ ਕਾਫੀ ਜਿਹੜੀਆਂ ਟਿਪਸ ਦਿੱਤੀਆਂ ਹੋਈਆਂ ਆ ਉਹ ਮੈਂ ਹੁਣ ਨਹੀਂ ਦੱਸ ਸਕਦੀ ਉਹਨਾਂ ਤਾਂ ਅਸੀਂ ਪੂਰਾ ਕੰਮ ਕੀਤਾ ਜਾਊਗਾ ਮੇਰੇ ਨਾਲ ਐਸਐਚਓ ਸਦਰ 90 ਵੀ ਆਏ ਹੋਇਆ ਔਰ ਚੌਂਕੀ ਇਨਚਾਰਜ ਵੀ ਆਇਆ ਤੇ ਅਸੀਂ ਉਹ ਸਾਰੇ ਪੁਆਇੰਟ ਜਿਹੜੇ ਨੋਟ ਕਰ ਲੈ ਕਰ ਲਏ ਆ ਤੇ ਸਾਡਾ ਹੁਣ ਉਹੀ ਫੋਕਸ ਰਹੂਗਾ ਜਿਹੜੇ ਇਹਨਾਂ ਨੇ ਪੁਆਇੰਟ ਦਿੱਤੇ ਆ ਤੇ ਮੈਂ ਤੁਹਾਨੂੰ ਮਤਲਬ ਅੱਜ ਇੱਕ ਵਾਅਦਾ ਕਰਕੇ ਗਈਆਂ ਪਿੰਡ ਵਾਲਿਆਂ ਦੇ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਥੋਂ ਨਸ਼ਾ ਜਿਹੜਾ ਬਿਲਕੁਲ ਖਤਮ ਕੀਤਾ ਜਾਊਗਾ ਮੈਂ ਇੱਕ ਇਹ ਵੀ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਆ ਤੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਜ਼ਰੂਰ ਕਰਾਉਣ ਜਿਹੜਾ ਇਹ ਨਸ਼ੇ ਵਰਗੀ ਬਿਮਾਰੀ ਨੂੰ ਜੇ ਆਪਾਂ ਮਤਲਬ ਮਾਤ ਦੇਣੀ ਆ ਤੇ ਆਪਨੂੰ ਨਾਲ-ਨਾਲ ਖੇਡਾਂ ਜ਼ਰੂਰ ਕਰਾਉਣੇ ਜ਼ਾਇਦੀਆਂ ਜੇ ਪਿੰਡ ਦੇ ਵਿੱਚ ਖੇਡਾਂ ਦਾ ਮਾਹੌਲ ਹੋਊਗਾ ਤੇ ਬੱਚਿਆਂ ਨੂੰ ਜਿਹੜਾ ਆਪਾਂ ਇਹੋ ਜਿਹੇ ਬਿਮਾਰੀ ਤੋਂ ਦੂਰ ਰੱਖ ਸਕਦੇ ਆ। ਇੰਟਰ ਨੇ ਬਹੁਤ ਵਧੀਆ ਪ੍ਰਚਾਰ ਕੀਤਾ ਬਾਕੀ ਪਿੰਡਾਂ ਨੂੰ ਵੀ ਕਿਸ਼ ਬਾਕੀ ਪਿੰਡਾਂ ਨੂੰ ਵੀ ਇਹਦਾ ਪਤੀ ਸਮੇਟੀਆਂ ਨਾਲ ਪਰੋਣੇ ਜੀ। ਆ ਜੀ ਮੈਂ ਤਾਂ ਸਾਰੇ ਪੰਜਾਬ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਪੀ ਵੱਧ ਤੋਂ ਵੱਧ ਜਿਹੜੀਆਂ ਆ ਇਦਾਂ ਦੀਆਂ ਕਮੇਟੀਆਂ ਬਣਾਣ ਇਕਜੁੱਟ ਹੋਣ ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ ਇਦਾਂ ਦੀ ਬਿਮਾਰੀ ਨੂੰ ਮਾਤ ਆਪਾਂ ਨਹੀਂ ਪਾ ਸਕਦੇ ਜੇ ਆਪਾਂ ਸਾਰੇ ਆ ਪੁਲਿਸ ਹੋ ਗਏ ਆਪਾ ਸਿਵਲ ਪ੍ਰਸ਼ਾਸਨ ਹੋ ਗਿਆ ਜੇ ਆਮ ਪਬਲਿਕ ਹੋ ਗਈ ਜੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਮਾੜੇ ਕੰਮ ਤੇ ਕੰਮ ਕਰਾਂਗੇ ਨਾ ਤੇ ਉਹਨੂੰ ਆਪਾਂ ਜ਼ਰੂਰ ਹਰਾ ਪਾਵਾਂਗੇ ਤਾਂ ਮੇਰੇ ਸਾਰੇ ਪੰਜਾਬ ਵਾਸੀਆਂ ਨੂੰ ਇਹੇ ਅਪੀਲ ਆ ਕਿ ਜੇ ਆਪਾਂ ਆਪਣੀ ਨੌਜਵਾਨ ਪੀੜੀ ਨੂੰ ਬਚਾਉਣਾ ਆ ਤਾਂ ਆਪਾਂ ਨੂੰ ਇੱਕ ਜੱਟ ਪਹੁੰਚਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅਸੀਂ ਡੀਐਸਪੀ ਸਾਹਿਬ ਮਨਦੀਪ ਕੌਰ ਜੀ ਮੈਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਜਿਵੇਂ ਕੀ ਕਰ ਲੈ ਸੀ ਸਾਡੇ ਪਿੰਡ ਚ 31 ਮੈਂਬਰੀ ਕਮੇਟੀ ਬਣਾਈ ਤੀ ਤੇ ਉਹਨਾਂ ਦੀ ਸਟੇਜ ਆਪਣੇ ਸੁਚੇਨ ਸਿੰਘ ਪੱਤਰਕਾਰ ਨੇ ਜਿਵੇਂ ਖਬਰ ਲਈ ਤਾਂ ਖਬਰ ਉਹ ਰਾਤੋਂ ਰਾਤ ਸਾਰੇ ਪਹੁੰਚ ਗਈ ਤੇ ਅੱਜ ਮੈਡਮ ਮਨਦੀਪ ਕੌਰ ਡੀਐਸਪੀ ਨਾਬਾ ਸਾਡੇ ਵਿਚਕਾਰ ਆਏ ਤੇ ਸਾਨੂੰ ਅੱਲਾ ਸਿਹਰੀ ਦੇ ਕੇ ਗਏ ਤੇ ਸਾਨੂੰ ਕਿਹਾ ਵੀ ਜੋ ਵੇਚਦਾ ਸਾਨੂੰ ਉਹਨਾਂ ਦੇ ਕੰਟੈਕਟ ਨੰਬਰ ਦੋ ਕਿੱਥੇ ਵੇਚਦੇ ਨੇ ਕਿੱਥੇ ਫੜਾ ਕੇ ਜਾਂਦੇ ਨੇ ਜਾਂ ਜਿਹੜੇ ਪੀਂਦੇ ਨੇ ਮਰੀਜ਼ ਨੇ ਮੁੰਡੇ ਉਹਨਾਂ ਨੂੰ ਸਾਡੇ ਸਾਥ ਨਾਲ ਉਹਨਾਂ ਦੇ ਮਾਪਪਾ ਦੇ ਸਾਥ ਨਾਲ ਐਡਮਿਟ ਕਰਾਓ ਪੰਜਾਬ ਸਰਕਾਰ ਉਹਨਾਂ ਨੂੰ ਐਡਮਿਟ ਕਰਨ ਵਾਸਤੇ ਮਰਜੰਦਰਾ ਹਸਪਤਾਲ ਤੇ ਹੋਰ ਕਈ ਹਸਪਤਾਲ ਦੇ ਰਹੀ ਆ ਇਹ ਕਹਿਣਾ ਚਾਹੁੰਗਾ ਕਿ ਕਮੇਟੀ ਬਣ ਗਈ ਲਵਾਣਾ ਕਰਮੂ ਜੱਟ ਇੱਕੋ ਚ ਬਣ ਗਈ ਇਕੱਠੀ ਕਮੇਟੀ ਬਣ ਗਈ ਹੋਰ ਪਿੰਡਾਂ ਨੂੰ ਵੀ ਇਦਾਂ ਦਾ ਉਪਰਾਲਾ ਕਰਨੇ ਚਾਹੀਦਾ ਹਾਂ ਜਿਵੇਂ ਸਾਡੇ ਪਿੰਡ ਦੇ ਨੇ ਦਵਾਣਾ ਕਰਮੂ ਟੇਕੋ ਮਾਡਲ ਟਾਊਨ ਨੇ ਸਾਥ ਦਿੱਤਾ ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਾ ਪਿੰਡ ਸਾਡੇ ਨਾਲ ਖੜਾ ਅਸੀਂ ਹਰ ਪਿੰਡਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਪਿੰਡ ਦੇ ਸਾਰੇ ਪਿੰਡ ਆਪਣੇ ਆਪਣੇ ਪਿੰਡਾਂ ਦੇ ਵਿੱਚ ਇੱਕ ਕਮੇਟੀ ਬਣਾਉਣ ਉਹ ਕਮੇਟੀ ਵੀ ਕਿਵੇਂ ਬਣਾ ਕੇ ਕਮੇਟੀ ਦੇ ਬਧੀਆ ਤੌਰ ਤੇ ਕੰਮ ਕਰਨ ਵੀ ਜਿਹੜਾ ਦੇ ਨੋ ਵਿੱਚ ਨੌਦਾ ਉਹਨੂੰ ਫੜਕੇ ਪੁਲਿਸ ਨੂੰ ਦੇਣ ਜਾਂ ਜਿਹੜੇ ਪੀਂਦੇ ਨੇ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਇਹ ਬਹੁਤ ਵਧੀਆ ਸਾਨੂੰ ਪ੍ਰਸ਼ਾਸਨ ਦਾ ਸਾਥ ਮਿਲ ਰਿਹਾ ਜੀ ਆਪਣੇ ਡਿਪਟੀ ਮੈਡਮ ਆਏ ਨੇ ਚੌਕੀ ਇੰਚਾਰਜ ਜੀ ਖਾਲਾ ਸਾਰਾਪੁਰ ਪੁਲਿਸ ਪ੍ਰਸ਼ਾਸਨ ਤੇ ਆਪਣੇ ਤਿੰਨੇ ਚਾਰੇ ਨਗਰਾਂ ਨੇ ਰਲ ਕੇ ਜੀ ਕਮੇਟੀ ਬਣਾਈ ਆ ਨਸ਼ੇ ਖਿਲਾਫ ਜੀ ਬਹੁਤ ਬੁਰੀ ਹਾਲਤ ਆ ਸਾਡੇ ਕਈ ਨੌਜਵਾਨਾਂ ਦੀ ਮੌਤ ਹੋ ਗਈ ਜੀ ਇਹ ਨਸ਼ੇ ਕਰਕੇ ਤੇ ਉਤੇ ਆਪਦਾ ਆ ਪਿੰਡ ਜੀ ਸਭ ਨੂੰ ਆਪ ਸਾਹਮਣੇ ਬੂ ਤਾਂ ਕੋਈ ਠੱਲਰ ਪਊ ਜਾ ਕੇ ਬਹੁਤ ਜ਼ਿਆਦਾ ਬੁਰੀ ਹਾਲਤ ਆ ਪੁਲਿਸ ਪ੍ਰਸ਼ਾਸਨ ਸਾਡਾ ਪੂਰਾ ਸਾਥ ਦੇ ਰਿਹਾ ਤੇ ਸਾਰੀਆਂ ਪੰਚਾਇਤਾਂ ਸਾਥ ਦੇ ਰਹੀਆਂ ਨੇ ਜੀ ਤੇ ਇੱਕ ਗੱਲ ਇਹ ਆ ਜੀ ਜਦੋਂ ਕੋਈ ਬੱਚਾ ਆਪਦਾ ਨਵਾਂ ਨਵਾਂ ਲੱਗਦਾ ਮਾਪੇ ਪਾਪਾ ਨੂੰ ਨਹੀਂ ਪਤਾ ਹੁੰਦਾ ਜੀ ਇਹ ਗੱਲ ਦਾ ਉਹ ਕੋਈ ਭੈਣ ਭਾਈ ਦੱਸਦਾ ਜਦ ਮਾਪੇ ਗੁੱਸਾ ਕਰਦਾ ਵੀ ਕਿਉਂ ਕਹਿੰਦੇ ਸਾਡੇ ਬੱਚੇ ਨੂੰ ਕਦੇ ਵੀ ਇਹ ਗੱਲ ਦਾ ਗੁੱਸਾ ਨਾ ਕਰੋ ਜੀ ਸਮਾ ਉਹਦਾ ਧੰਨਵਾਦ ਕਰੋ ਜਾਨੂੰ ਫਿਰ ਘਰਦਿਆਂ ਨੂੰ ਪਤਾ ਲੱਗਦਾ ਜਾਨੂੰ ਗੱਲ ਬਹੁਤ ਦੂਰ ਭੱਗ ਜਾਂਦੀ ਹੈ ਜੀ ਜੇ ਕੋਈ ਆਪਣਾ ਭੈਣ ਭਾਈ ਚਾਹੇ ਬੈਰੀ ਦਾ ਬੱਚਾ ਜੀ ਉਹਦੇ ਜੇ ਆਪਾਂ ਨੂੰ ਕੋਈ ਗੱਲ ਪਤਾ ਲੱਗਦੀ ਆ ਤਾਂ ਉੱਲਾ ਨਾ ਰੱਖੋ ਉਹਦੇ ਘਰੇ ਦੱਸੋ ਵੀ ਇਹ ਮਾੜੀ ਸ਼ੰਗਤ ਚੋਂ ਬੈੰਦਾ ਤਾਂ ਜਾ ਕੇ ਕੋਈ ਮਾੜਾ ਮੋਟਾ ਠੱਲਰ ਪੋ ਜੀ ਬਹੁਤ ਜ਼ਿਆਦਾ ਬੁਰੀ ਹਾਲਤਾਂ ਨੇ ਬਹੁਤ ਨੌਜਵਾਨਾਂ ਦਾ ਧੰਨਵਾਦ ਆ ਸਾਰੇ ਨੌਜਵਾਨਾਂ ਨੇ ਰਲ ਕੇ ਜੀ ਕਮੇਟੀ ਬਣਾਈ ਆ ਅਸੀਂ ਪੰਚਾਇਤਾਂ ਵੱਲੋਂ ਪੂਰਾ ਸਾਥ ਦੇਵਾਂਗੇ ਜੀ ਇਹਨਾਂ ਦਾ ਜਿੱਥੇ ਵੀ ਲੋੜ ਹੋਊ ਤੇ ਪੁਲਿਸ ਪ੍ਰਸ਼ਾਸਨ ਦੀ ਮੈਡਮ ਮਨਦੀਪ कौर ਆਏ ਨੇ ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ ਜੀ ਕੱਲ ਸਾਨੂੰ ਇੱਕ ਕਮੇਟੀ ਬਣਾਈ ਦੀ ਜੀ 31 ਮੈਂਬਰੀ ਸਾਡੇ ਅੱਤਰਗਾਰ ਨੇ ਪਿੰਡੋਂ ਸੁਚੈਨ ਸਿੰਘ ਜੀ ਉਹਨਾਂ ਨੇ ਖਬਰ ਲਈ ਖਬਰ ਦੱਸ ਰੋਇਆ ਜੀ ਪ੍ਰਸ਼ਾਸਨ ਆਇਆ ਸਾਡੇ ਕੋਲੇ ਮੈਡਮ ਐਡੀਐਸਟੀ ਜਿਹੜੀ ਸਰਕਾਰ ਦੀ ਨਸ਼ਿਆਂ ਵਿਰੁੱਧ ਨੇਮ ਜਲਾਈ ਹੋਈ ਆ ਉਹਦੇ ਤਹਿਤ ਸਾਡੇ ਨਾਲ ਗੱਲਬਾਤ ਕਰੀ ਅਸੀਂ ਮੈਡਮ ਨੂੰ ਦੱਸਿਆ ਵੀ ਨਸ਼ਾ ਔਰੇ ਮੁੰਡੇ ਕਰਦੇ ਨੇ ਬਹੁਤ ਜ਼ਿਆਦੇ ਵੀ ਜਿਹੜੇ ਦੇਣ ਆਉਂਦੇ ਨੇ ਉਹਨਾਂ ਤੁਸੀਂ ਕਾਰਵਾਈ ਕਰੋ ਜਗ੍ਹਾ ਦੱਸੀ ਸੀ ਉਹਨਾਂ ਨੂੰ ਵੀ ਇੱਥੇ-ਇੱਥੇ ਹੁੰਦੇ ਨੇ ਉਹ ਕਹਿੰਦੇ ਕਰਾਂਗੇ ਅਸੀਂ ਤੁਹਾਡੇ ਨਾਲ ਸੰਯੋਗ ਅਸੀਂ ਵੀ ਕਰਾਂਗੇ ਤੁਸੀਂ ਵੀ ਕਰੋ ਸੰਯੋਗ ਤੇ ਆਪਣਾ ਕੁਝ ਨਾਬੇ ਜਗ੍ਹਾ ਨੇ ਉਹਨਾਂ ਨੂੰ ਵੀ ਦੱਸਿਆ ਮੁੰਡਿਆਂ ਨੇ ਵੀ ਉੱਥੇ-ਉੱਥੇ ਨਸ਼ਾ ਵਿਕਦਾ ਆ ਕਰਨ ਜਾਂਦੇ ਨੇ ਉਹਦੇ ਸਬੰਧ ਵਿੱਚ ਸਹਿਯੋਗ ਕਰਿਆ ਮੈਡਮ ਨੇ ਸਾਡਾ ਬਹੁਤ ਤੇ ਅਸੀਂ ਪਿੰਡ ਵੱਲੋਂ ਸਾਰੇ ਜਣੇ ਨੇ ਰਲ ਕੇ ਇੱਕ ਗਰੁੱਪ ਬਣਾਇਆ WhatsApp ਉਦੇ ਵਿੱਚ ਬੰਦੇ ਜੋੜੇ ਨੇ ਅਸੀਂ ਵੀ ਜੇ ਕੋਈ ਨਸ਼ਾ ਕਰਦਾ ਜਾਂ ਕੋਈ ਦੇਣ ਆਉਂਦਾ ਇੱਕ ਦੂਜੇ ਨੂੰ ਮੈਸੇਜ ਲਾਵੋ ਉੱਥੋਂ ਉਹਨਾਂ ਨੂੰ ਪਹੁੰਚਾਓ ਪ੍ਰਸ਼ਾਸਨ ਨੂੰ ਦੱਸੋ ਪ੍ਰਸ਼ਾਸਨ ਆਪਣਾ ਸਾਥ ਦੇਊਗਾ ਪਿੰਡੋਂ ਅਸੀਂ ਹੋਰ ਪਿੰਡਾਂ ਨੂੰ ਵੀ ਅਪੀਲ ਕਰਦੇ ਆਂ ਇਹ ਗੱਲ ਵੀ ਤੁਸੀਂ ਵੀ ਇਸ ਤਰ੍ਹਾਂ ਕਮੇਡੀਆਂ ਬਣਾਵੋ ਪਰ ਨਸ਼ੇ ਨੂੰ ਜੜ ਨੂੰ ਖਤਮ ਕਰੀਏ ਆਉਣ ਵਾਲੀ ਪੀੜ੍ਹੀ ਵੱਜ ਜਾਵੇ ਆਪਣੀ ਕੋਈ ਨਵਾਂ ਨਾ ਲੱਗੇ ਜਿਹੜਾ ਪੁਰਾਣਾ ਲੱਗਿਆ ਹੋਇਆ ਪੁਰਾਣਾ ਮੁੰਡਾ ਲੱਗਿਆ ਹੋਇਆ ਉਹਨੂੰ ਦਵਾਈ ਦਵਾਵਾਂਗੇ ਆਪਾਂ ਹੋਰ ਅਪਰਾਲਾ ਹੋ ਕੋਈ ਇਹਨੂੰ ਲੋੜ ਹੋਊਗੀ ਉਸ ਤਰ੍ਹਾਂ ਦੀ ਉਹ ਆਪਾਂ ਕਰਾਂਗੇ ਅਸੀਂ ਸਮਾਈ ਬਣਨ ਤੋਂ ਬਾਅਦ ਵੀ ਕੋਈ ਅਸਰ ਪਿਆ ਆ। ਅਸਰ ਕੱਲ ਇੱਕ ਮੁੰਡਾ ਸਾਡੇ ਨਾਲ ਜਿਵੇਂ ਕਮੇਟੀ ਬਣਾ ਰਹੇ تھے। ਉਹ ਕਹਿੰਦਾ ਵੀ ਮੈਂ ਨਸ਼ਾ ਛੱਡਦਾ। ਮੈਨੂੰ ਅਸੀਂ ਕਿਹਾ ਤੈਨੂੰ ਦਵਾਈ ਦਵਾਵਾਂਗੇ। ਇੱਕ ਦੋ ਮੁੰਡੇ ਕਰਦੇ ਸੀ ਘਰੇ ਵੀ ਜਾ ਕੇ ਉਹਨਾਂ ਦੇ। ਉਹਨਾਂ ਨੂੰ ਬੇਨਤੀ ਕਰਕੇ ਆਏ ਵੀ ਤੁਸੀਂ ਕਰੋ ਨਾ ਨਸ਼ਾ। ਜੇ ਨਸ਼ੇ ਵਾਲਾ ਕੋਈ ਆਉਂਦਾ ਸਾਨੂੰ ਦੱਸੋ ਤੁਹਾਡੇ ਕੋਲੇ। ਇੱਥੇ ਬੈਠੋ ਇਕੱਠਾ ਨਾ ਕਰੋ। ਤੇ ਹੁਣ ਜਿਵੇਂ ਇੱਥੇ ਆਪਾਂ ਖੜੇ ਆ ਜਗਾ ਦੇ ਇੱਥੇ ਵੀ ਮੁੰਡੇ ਆਉਂਦੇ ਨੇ ਅਸੀਂ ਰੋਕੇ ਨੇ। ਹੁਣ ਰਾਤ ਠੰਡ ਪਈ ਰਹੀ ਆ। ਕੁਸੇਗਾ ਹੋਰ ਨਿਕਦੋ। ਉੱਥੇ ਵੀ ਅਸੀਂ ਕਿਹਾ ਵੀ ਤੁਸੀਂ ਭਾਈ ਇੱਥੇ ਇਕੱਠਾ ਨਾ ਕਰੋ। ਇਕੱ ਪ੍ਰਾਣਾ ਕਰੇ ਰਿਹਾ ਉਹਨੂੰ ਆਪ ਦਵਾਈ ਦਿਵਾ ਕੇ ਬਚਾ ਲਾਂਗੇ ਜਿਹੜਾ ਨਵਾਂ ਲੱਗ ਗਿਆ ਉਹਨੂੰ ਆਪਾਂ ਇੱਕ ਨਾਮ ਪਤਾ ਲੱਗਦਾ ਅਗਲੇ ਨੂੰ ਹੁਣ ਜੇ ਮੈਂ ਅਸੀਂ 30 32 ਬੰਦੇ ਇਕੱਠੇ ਹੋ ਗਏ ਮੁੰਡੇ ਉਹਦੇ ਨਾਲ ਫਰਕ ਬਹੁਤ ਪਿਆ ਚੀਜ਼ ਦਾ ਬੇਮਤਲ ਬੋਲ ਹੁਣ ਇਕੱਠੇ ਹੁੰਦੇ ਇੱਥੇ ਖੜ੍ਹ ਜਾਂਦੇ ਨੇ ਉਹਨੂੰ ਦੇਖ ਕੇ ਕੋਈ ਸੁੱਖੇ ਦੀ ਲੱਗਿਆ ਸੁੱਖੇ ਤੋਂ ਗਾਂ ਵੱਜ ਜਾਂਦਾ ਇਹ ਜਿਹੜਾ ਅੱਜ ਮੈਟਰ ਹੈ ਜੀ ਇਹ ਸਾਡਾ ਨਸ਼ਿਆਂ ਵਿਰੁੱਧ ਹੋਇਆ ਇੱਥੇ ਇੱਕ ਕਮੇਟੀ ਬਣਾਈ ਗਈ ਹੈ ਸਾਰਾ ਆਪਣਾ ਪੁਲਿਸ ਪ੍ਰਸ਼ਾਸਨ ਆਇਆ ਉਹਨਾਂ ਨੇ ਵੀ ਸਾਨੂੰ ਬੜਾ ਸਹਿਯੋਗ ਦਿੱਤਾ ਤਾਂ ਕਿ ਨਸ਼ੇ ਨੂੰ ਰੋਕਿਆ ਜਾਵੇ ਨਸ਼ੇ ਨੂੰ ਰੋਕ ਕੇ ਬੱਚਿਆਂ ਨੂੰ ਇੱਕ ਸਪੋਰਟਸ ਵੱਲ ਜੋੜਿਆ ਜਾਵੇ ਤਾਂ ਕਿ ਨਸ਼ਾ ਘਟ ਜਾਵੇ ਸਾਡੀ ਅਪੀਲ ਆ ਜੀ ਮੌਕੇ ਦੀ ਸਰਕਾਰ ਨੂੰ ਸਾਡੇ ਐਮਐਲਏ ਸਾਹਿਬ ਨੂੰ ਕਿ ਉਹ ਸਾਡਾ ਸਹਿਯੋਗ ਦੇਣ ਸਾਡੇ ਪਿੰਡ ਵੱਲ ਦੇਖਣ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰ ਲਈਏ ਤੇ ਬੱਚਿਆਂ ਨੂੰ ਅਸੀਂ ਸਪੋਰਟਸ ਵੱਲ ਜੋੜ ਲਈਏ ਤਾਂ ਜੋ ਉਹ ਨਸ਼ਿਆਂ ਤੋਂ ਬਚ ਜਾਣ ਤੁਹਾਡੇ ਵੱਲੋਂ ਕੀ ਕੰਮ ਕੀਤਾ ਜਾ ਰਿਹਾ ਹੈ ਇਸ ਮੌਮੇ ਦੇ ਵਿੱਚ ਸਾਡੇ ਵੱਲੋਂ ਅਸੀਂ ਆਪਣੇ ਬੱਚਿਆਂ ਨੂੰ ਗੇਮਾ ਪਰਤੇ ਜੋੜ ਕੇ ਉਹਨਾਂ ਨੂੰ ਨਸ਼ਾ ਤੋਂ ਰਹਿਤ ਕਰਨ ਲਈ ਆਦਾ ਸਾਰਾ ਪਿੰਡ ਅਸੀਂ ਸਭ ਮੈਂ ਸਾਰਕਾ ਫੋਚੀ ਉਹਨਾਂ ਦੇ ਨਾਲ ਸਾਡੇ ਬੱਚੇ ਸਾਡੇ ਸਾਥ ਦੇਣ ਸਾਡੀ ਸਰਕਾਰ ਸਾਡਾ ਸਾਥ ਦੇਵੇ ਤਾਂ ਜੋ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਨਾਲ ਜੁੜੇ ਹੋਏ ਨੇ ਉਹ ਸਪੋਰਟ ਵੱਲ ਜਿਆਦਾ ਤੋਂ ਜਿਆਦਾ ਧਿਆਨ ਦੇਣ ਤੇ ਉਹ ਨਸ਼ਿਆਂ ਤੋਂ ਬਚ ਜਾਣ ਆਪਣਾ ਹਲਕਾ ਜਿਹੜਾ ਦੋ ਇਲਾਕਿਆਂ 'ਚ ਪੈਂਦਾ ਇੱਕ ਤਾਂ ਬਲਾਕ ਨਾਪਾ ਪੈਂਦਾ ਇੱਕ ਪਟਿਆਲਾ ਵਿਖੇ ਪੈਂਦਾ ਤੁਹਾਨੂੰ ਦੇ ਕੋਈ ਸਾਡੇ ਐਮਐਲਏ ਕਰਤਾਰ ਸਿੰਘ ਬੇਮਾਨ ਨੇ ਕਿਤੇ ਡਾਕਟਰ ਬਲਦੇਸ਼ ਸਿੰਘ ਮੰਤਰੀ ਜੀ ਜੀ ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਆਪਣੇ ਦਿਹਾਤੀ ਤੋਂ ਨੇ ਉਹਨਾਂ ਨੂੰ ਸਾਡੀ ਅਪੀਲ ਆ ਕਿ ਉਹ ਸਾਡੇ ਪਿੰਡ ਵਿੱਚ ਇੱਕ ਵਾਰੀ ਆ ਕੇ ਸਾਡੇ ਪਿੰਡ ਦਾ ਦੌਰਾ ਕਰਨ ਤਾਂ ਜੋ ਅਸੀਂ ਉਹਨਾਂ ਨੂੰ ਆਪਣੀਆਂ ਪ੍ਰੋਬਲਮਾਂ ਦੱਸੀਏ ਸਾਡੇ ਪਿੰਡ ਤੇ ਜਿਹੜੀ ਅੱਜ ਕਮੇਟੀ ਬਣਾਈ ਗਈ ਆ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚੇ ਤਾਂ ਜੋ ਅਸੀਂ ਨਵੇਂ ਬੱਚਿਆਂ ਨੂੰ ਜਿਹੜੇ ਸਾਡੇ ਨਸ਼ਿਆਂ ਨਾਲ ਤੇ ਨਾਲ ਜੁੜਮਣੇ ਲੱਗਣੇ ਉਹਨਾਂ ਨੂੰ ਅਸੀਂ ਹਟਾ ਕੇ ਇੱਕ ਸਪੋਰਟਸ ਬੱਲ ਜੋੜਿਆ ਜਾਵੇ ਜਿਹੜੀ ਸਾਡੀ ਮੌਕੇ ਦੀ ਸਰਕਾਰ ਆ ਉਹਦੇ ਤੱਕ ਸਾਡੀ ਪੀਲ ਆ ਕਿ ਸਾਨੂੰ ਜਿਆਦਾ ਤੋਂ ਜਿਆਦਾ ਸਪੋਰਟਸ ਚੋ ਕਿੱਟਾਂ ਨੇ ਉਹ ਮੁਹੱਈਆ ਕਰਾਈਆਂ ਜਾਣ ਤਾਂ ਜੋ ਅਸੀਂ ਬੱਚਿਆਂ ਨੂੰ ਉਹਨਾਂ ਵੱਲ ਉਤਸ਼ਾਹਤ ਕਰ ਸਕੀਏ ਬੱਚਿਆਂ ਨੂੰ ਖੇਡਣਾਂ ਜੋੜਨ ਵਾਸਤੇ ਸਰਕਾਰ ਤੋਂ ਕਿਧਰ ਦੀ ਮਦਦ ਚਾਹੀਦੀ ਅਸੀਂ ਕਹਿੰਦੇ ਵੀ ਜਿਹੜੇ ਸਾਡੇ ਬੱਚੇ ਨੇ ਉਹਨਾਂ ਵੱਲ ਸਰਕਾਰ ਵੱੱਟ ਵੱੱਟ ਧਿਆਨ ਦੇਵੇ ਜਿਹੜੀਆਂ ਚੀਜ਼ਾਂ ਦੀ ਉਹਨਾਂ ਨੂੰ ਜ਼ਰੂਰਤ ਆ ਉਹ ਸਾਡੇ ਤੱਕ ਮੁਹੱਈਆ ਕਰਾਈਆਂ ਜਾਣ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਉਹ ਚੰਦ ਖਾ ਕੇ ਉਹਨਾਂ ਨੂੰ ਉੱਚੇ ਲੈਵਲ ਤੱਕ ਪਹੁੰਚਾ ਸਕੀ ਨੌਜਵਾਨਾਂ ਤੋਂ ਲੈ ਕੇ ਪੰਚਾਇਤਾਂ ਤੱਕ ਪੂਰ ਸਹਿਯੋਗ ਕਰਿਆ ਇਹ ਵਰਗ ਦਾ ਜਨ ਅੱਜ ਸਾਡੀ ਕਮੇਟੀ ਬਣਨ ਤੇ ਸਾਡੀ ਪੰਚਾਇਤ ਤੇ ਪੁਲਿਸ ਪ੍ਰਸ਼ਾਸਨ ਮੈਡਮ ਡੀਐਸਪੀ ਜੋ ਕਿ ਸਾਡੇ ਵਿਚਕਾਰ ਆ ਕੇ ਉਹਨਾਂ ਨੇ ਬੱਚਿਆਂ ਨੂੰ ਸਮਝਾਇਆ ਪੇੜਸ ਨੂੰ ਸਮਝਾਇਆ ਜਿਹੜਾ ਕਿ ਨਸ਼ਿਆਂ ਵਿਰੁੱਧ